ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ hanji Punjab ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਕਲਾ ਦੇ ਰਾਹੀਂ ਅਸੀਂ ਆਪਣੇ ਅਨੁਭਵਾਂ ਨੂੰ ਬਿਆਨ ਕਰ ਸਕਦੇ ਹਾਂ। ਕਲਾ ਚਾਹੇ ਲਿਖ ਕੇ ਕੀਤੀ ਜਾਵੇ ਜਾਂ ਫਿਰ ਬੋਲ ਕੇ ਕੀਤੀ ਜਾਵੇ, ਤਾਂ ਬਹੁਤ ਸਾਰੇ ਕਲਾਕਾਰ ਅਜਿਹੇ ਨੇ ਜੋ ਪੇਂਟਿੰਗ ਦੇ ਜ਼ਰੀਏ ਆਪਣੀ ਕਲਾ ਨੂੰ ਪ੍ਰੈਜ਼ੈਂਟ ਕਰਦੇ ਨੇ। ਸੋ ਕਈ ਕਲਾਕਾਰ ਅਜਿਹੀਆਂ ਪੇਂਟਿੰਗਸ ਬਣਾਉਂਦੇ ਨੇ ਜੋ ਕਿ ਦਰਸ਼ਕਾਂ ਦੇ ਮਨਾਂ ਦੇ ਵਿੱਚ ਘਰ ਕਰ ਜਾਂਦੀਆਂ ਨੇ, ਦਰਸ਼ਕਾਂ ਤੇ ਇੱਕ ਅਲੱਗ ਹੀ ਜਿਹੜਾ ਉਹਦਾ ਪ੍ਰਭਾਵ ਪਾਉਂਦੀਆਂ ਨੇ, ਤਸਵੀਰਾਂ ਬੋਲਦੀਆਂ ਨੇ। ਸੋ ਮੇਰੇ ਨਾਲ ਨੇ ਰਵੀ ਰਵਰਾਜ, ਜੋ ਕਿ ਪੇਂਟਿੰਗ ਦਾ ਕੰਮ ਕਰਦੇ ਨੇ। ਹਾਲਾਂਕਿ ਉਹਨਾਂ ਦੀਆਂ ਕਈ ਤਸਵੀਰਾਂ ਵਾਇਰਲ ਵੀ ਹੋਈਆਂ ਨੇ ਪਿਛਲੇ ਕੁਝ ਸਮੇਂ ਦੇ ਵਿੱਚ, ਤੇ ਸਵਾਗਤ ਕਰਦੇ ਹਾਂ, ਗੱਲਬਾਤ ਕਰਦੇ ਹਾਂ ਕਿਵੇਂ ਉਹਨਾਂ ਨੂੰ ਸ਼ੌਂਕ ਪਿਆ ਤੇ ਇਸ ਪੇਂਟਿੰਗ ਦੇ ਜ਼ਰੀਏ ਉਹ ਕਿਵੇਂ ਦਰਸ਼ਕਾਂ ਦੇ ਵਿੱਚ, ਲੋਕਾਂ ਦੇ ਵਿੱਚ ਆਪਣੀ ਜਿਹੜੀ ਪਹਿਚਾਣ ਬਣਾ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ।
ਰਵੀ, ਜਿਵੇਂ ਤੁਸੀਂ ਪੇਂਟਿੰਗ ਦੇ ਜ਼ਰੀਏ ਹਨਾ ਹੁਣ ਤੱਕ ਕਾਫੀ ਜਿਹੜੀਆਂ ਤਸਵੀਰਾਂ ਬਣਾ ਚੁੱਕੇ ਹੋ, ਤੇ ਤੁਹਾਡੀ ਤਸਵੀਰ ਜਦੋਂ ਬਣਾਈ ਹੁੰਦੀ ਹੈ ਕਿ ਇੱਕ ਵੱਖਰਾ ਹੀ ਜਿਹੜਾ ਉਸ ਦੇ ਵਿੱਚ ਮੈਸੇਜ ਵੀ ਤੁਸੀਂ ਦੇਣ ਦੀ ਕੋਸ਼ਿਸ਼ ਕਰਦੇ ਹੋ, ਤੇ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਇਹ ਥਾਟ ਆਉਂਦੇ ਨੇ, ਕਿਵੇਂ ਤੁਸੀਂ ਇਸ ਪੇਂਟਿੰਗ ਦੇ ਸ਼ੌਂਕ ਦੇ ਵਿੱਚ ਆਏ, ਮਤਲਬ ਸਾਰੀ ਕੁਝ ਦੱਸੋ।
ਬਿਲਕੁਲ। ਪੇਂਟਿੰਗ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੇਂਟਿੰਗ ਇੱਕ ਵਿਜ਼ੂਅਲ ਕਮਿਊਨੀਕੇਸ਼ਨ ਹੈ, ਜਿਵੇਂ ਮਤਲਬ ਠੀਕ ਹੈ, ਵਿਜ਼ੂਅਲ ਤੇ ਪਰਫੋਰਮਿੰਗ ਆਰਟ ਦੋ ਅਲੱਗ-ਅਲੱਗ ਚੀਜ਼ਾਂ ਹੈ, ਠੀਕ ਹੈ।
ਜੀ।
ਜਿਵੇਂ ਕੋਈ ਵੀ ਜਿਹੜਾ ਆਰਟਿਸਟ ਹੈ ਉਹ ਲਿਖ ਕੇ ਬਿਆਨ ਕਰੂਗਾ, ਕੋਈ ਜਿਹੜਾ ਸੰਗੀਤਕਾਰ ਉਹਨੂੰ ਗਾ ਕੇ ਬਿਆਨ ਕਰੂਗਾ।
ਜੀ।
ਸੋ ਇਵੇਂ ਜਿਹੜੇ ਆਰਟਿਸਟ ਆਪਣੇ ਜਿਹੜੇ ਵਿਚਾਰ ਹੈ, ਠੀਕ ਹੈ, ਉਹ ਆਪਣੇ ਪੇਂਟਿੰਗ ਦੇ ਰਾਹੀਂ ਮਤਲਬ ਵਿਅਕਤ ਕਰੂਗਾ ਕੋਈ ਵੀ ਜਿਹੜਾ ਆਰਟਿਸਟ ਹੈ।
ਜੀ।
ਸੋ ਪੇਂਟਿੰਗ ਦੇ ਲਈ ਅਲੱਗ-ਅਲੱਗ ਜਿਵੇਂ ਡੈਫੀਨੇਸ਼ਨ ਬਣੀ ਹੈ, ਠੀਕ ਹੈ। ਕੋਈ ਕਹਿੰਦਾ ਪੇਂਟਿੰਗ ਸਮਾਜ ਲਈ ਹੋਣੀ ਚਾਹੀਦੀ ਹੈ, ਕੋਈ ਕਹਿੰਦਾ ਪੇਂਟਿੰਗ ਆਪਣੇ ਲਈ ਹੋਣੀ ਚਾਹੀਦੀ ਹੈ।
ਜੀ।
ਤਾਂ ਇਹਦਾ ਅਲੱਗ-ਅਲੱਗ ਥੋਟ ਹੈ, ਠੀਕ ਹੈ, ਅਲੱਗ-ਅਲੱਗ ਥੋਟ ਪ੍ਰੋਸੈਸ ਵੀ ਹੈ। ਮਤਲਬ ਪੇਂਟਿੰਗ ਨੂੰ ਜੋ ਮੇਰਾ ਥੋਟ ਪ੍ਰੋਸੈਸ ਇਵੇਂ ਹੈ ਕਿ ਜੋ ਮੈਂ ਪੇਂਟਿੰਗ ਜਦੋਂ ਬਣਾਉਂਦਾ, ਮੈਂ ਚਾਹੁੰਦਾ ਜੋ ਇੱਕ ਤਾਂ ਜੋ ਜਿਹੜੇ ਕੰਟੈਂਪਰੇਰੀ ਇਸ਼ੂਸ ਹੈ ਜਾਂ ਸਮਾਜ ਦੇ ਜਿਹੜੇ ਮੁੱਦੇ ਹੁੰਦੇ ਆ, ਠੀਕ ਹੈ, ਉਹਨਾਂ ਦੇ ਵਿੱਚ ਸੁਧਾਰ ਲਿਆਉਣ ਦੇ ਲਈ ਮਤਲਬ ਮੈਂ ਪੇਂਟਿੰਗ ਕਰਨ ਦੀ ਕੋਸ਼ਿਸ਼ ਕਰਦਾ। ਜਿਵੇਂ ਮੇਰੀ ਇੱਕ ਪੇਂਟਿੰਗ ਜਿਵੇਂ ਵਾਇਰਲ ਹੋਈ ਸੀ ਕਣਕਾਂ ਦੀ ਲੋਰੀ, ਉਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, ਤਾਂ ਉਸ ਟਾਈਮ ਮੈਂ ਇਹ ਪੇਂਟਿੰਗ ਬਣਾਈ ਸੀਗੀ ਤਾਂ ਕਾਫੀ ਵਾਇਰਲ ਹੋਈ ਸੀਗੀ।
ਜੀ।
ਇਵੇਂ ਹੀ ਮੈਂ ਕਰੋਨਾ ਕਾਲ ਦੇ ਵਿੱਚ ਕਾਫੀ ਪੇਂਟਿੰਗਸ ਬਣਾਈਆਂ ਸੀਗੀਆਂ, ਉਦੋਂ ਬਹੁਤ ਵਾਇਰਲ ਹੋਈਆਂ ਸੀਗੀਆਂ।
ਤੋ ਕੁਛ ਇਹ ਵੀ ਥੋਟ ਹੈ। ਦੂਸਰਾ ਮੈਂ ਚਾਹੁੰਦਾ ਜਿਹੜੇ ਸਮਾਜ ਦੇ ਵਿੱਚ ਜਿਹੜੇ ਲੋਕ ਹੈ, ਠੀਕ ਹੈ, ਲੋਕਾਂ ਦੇ ਚਿਹਰਿਆਂ ਦੀ ਜਿਹੜੀ ਖੁਸ਼ੀ, ਗਮ ਦੇ ਅਲੱਗ-ਅਲੱਗ ਭਾਵ ਹੁੰਦੇ ਆ, ਠੀਕ ਹੈ, ਆਪਣੇ 10-11 ਜਿਹੜੇ ਰਸ ਤੇ ਭਾਵ ਹੁੰਦੇ ਆ, ਮੈਂ ਉਹਨਾਂ ਰਸ ਐਂਡ ਭਾਵ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਵੀ ਜੋ ਉਹਨਾਂ ਦੇ ਵਿੱਚ ਰੀਅਲ ਇਮੋਸ਼ਨਸ ਹੈਗੇ ਆ, ਉਹਨੂੰ ਪੇਂਟਿੰਗ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕਰਦਾ।
ਹੂੰ ਜੀ।
ਸੋ ਮੇਰਾ ਮਤਲਬ ਇਸ ਤਰੀਕੇ ਨਾਲ ਮੈਂ ਪੇਂਟਿੰਗ ਦਾ ਕੰਮ ਕਰਦਾ।
ਸ਼ੌਂਕ ਕਿਵੇਂ ਪਿਆ ਸੀਗਾ ਪੇਂਟਿੰਗ ਦਾ?
ਸ਼ੌਂਕ ਵੈਸੇ ਬਚਪਨ ਤੋਂ ਹੀ ਸੀਗਾ, ਜਦੋਂ ਮੈਂ ਪੜ੍ਹਦਾ ਸੀਗਾ, ਠੀਕ ਹੈ, ਉਸ ਟਾਈਮ ਜਿਵੇਂ ਮੇਰਾ ਇੱਕ ਫਰੈਂਡ ਸੀਗਾ, ਠੀਕ ਹੈ, ਉਹ ਨਾ ਮਤਲਬ ਰਿਲੀਜੀਅਸ ਪੇਂਟਿੰਗਸ ਕਾਫੀ ਬਣਾਉਂਦਾ ਸੀਗਾ।
ਜੀ।
ਸੋ ਉਹਨਾਂ ਨੇ ਉਸ ਤੋਂ ਦੇਖ ਕੇ ਮੈਨੂੰ ਕਾਫੀ ਇੰਸਪੀਰੇਸ਼ਨ ਮਿਲੀ, ਠੀਕ ਹੈ, ਵੀ ਇਹ ਪੇਂਟਿੰਗ ਵੀ ਹੁੰਦੀ।
ਹੂੰ
ਮੈਂ ਘਰ ਆ ਕੇ ਫਿਰ ਲਾਈਨ ਡਰਾਇੰਗ ਦੇ ਵਿੱਚ ਮਤਲਬ ਪੇਂਟਿੰਗਸ ਬਣਾਈ ਆ। ਦੂਸਰਾ ਜਿਹੜੀ ਮੇਰੀ ਮੈਨੂੰ ਲੱਗਦਾ ਜੋ ਮੇਰਾ ਸਰੋਤ ਹੈ ਪੇਂਟਿੰਗ ਬਣਾਉਣ ਦਾ, ਮੈਨੂੰ ਲੱਗਦਾ ਮੇਰੇ ਫੈਮਿਲੀ ਦੇ ਵਿੱਚੋਂ ਹੀ ਸੀਗਾ, ਠੀਕ ਹੈ, ਕਿਉਂਕਿ ਜਿਵੇਂ ਮੇਰੇ ਮਦਰ ਹੈ, ਠੀਕ ਹੈ, ਉਹ ਨਾ ਦੁਸ਼ਹਿਰਾ ਜਦੋਂ ਆਪਣਾ ਹੁੰਦਾ, ਦੁਸ਼ਹਿਰੇ ਦੇ ਉੱਪਰ ਰਾਵਣ ਵਗੈਰਾ, ਰਾਵਣ ਦੀ ਆਪਣੀ ਪੂਜਾ ਹੁੰਦੀ ਹੈ, ਉਹਨੂੰ ਆਪਾਂ ਮਤਲਬ, ਠੀਕ ਹੈ, ਬ੍ਰਾਹਮਣ ਮੰਨਿਆ ਗਿਆ।
ਜੀ। ਜੀ। ਜੀ।
ਸਾਡੇ ਇੱਥੇ ਦੁਸ਼ਹਿਰੇ ਦੀ 10 ਪਾਥੀਆਂ ਲੈ ਕੇ, ਠੀਕ ਹੈ, ਪੂਜਾ ਹੁੰਦੀ।
ਜੀ।
ਆਟੇ 'ਤੇ ਜਿਹੜੇ ਉਹ ਹਲਦੀ ਹੈ, ਉਸ ਦੇ ਨਾਲ ਮੰਮੀ ਜੋ ਰਾਵਣ ਬਣਾਉਂਦੇ ਸੀ, ਜਿਹੜੀ ਲਕੀਰਾਂ ਬਣਾਉਂਦੇ ਸੀਗੇ, ਉਹ ਲਕੀਰਾਂ ਨੇ ਮੇਰੇ ਜੀਵਨ ਦੇ ਵਿੱਚ ਕਾਫੀ ਆਕਾਰ ਦਿੱਤੇ।
ਹੂੰ ਹੂੰ
ਸੋ ਮੇਰੇ ਪਾਪਾ ਜਿਵੇਂ ਟੇਲਰ ਵੀ ਸੀਗੇ, ਤਾਂ ਜਿਵੇਂ ਉਹ ਉਹਨਾਂ ਨੂੰ ਇੱਕ ਆਈਡੀਆ ਸੀਗਾ ਲਾਈਨ ਕਿਵੇਂ ਲਗਾਉਣੀ ਹੈ, ਮਤਲਬ ਜਿਵੇਂ ਉਹ ਰਿਦਮ ਦੇ ਵਿੱਚ ਕੰਮ ਕਰਦੇ ਸੀਗੇ।
ਜੀ। ਜੀ। ਉਹ ਦੇਖ ਦੇਖ ਕੇ ਸਿੱਖ ਗਏ।
ਸੋ ਉਹਨਾਂ ਤੋਂ ਮੈਨੂੰ ਲੱਗਦਾ ਮੇਰੇ ਦਿਲ ਦੇ, ਮੇਰੇ ਮਨ ਦੇ ਵਿੱਚ ਹੀ ਮਤਲਬ ਹੋਇਆ ਕਿ ਮੇਰੀ ਇੰਸਪੀਰੇਸ਼ਨ ਉਹ ਬਣੀ। ਅਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਮੇਰੀ ਅਕੈਡਮਿਕ ਕੁਆਲੀਫਿਕੇਸ਼ਨ ਹੋਈ, ਮੈਂ ਮਤਲਬ ਆਪਣਾ ਜੀ ਆਪਣੇ ਪੜ੍ਹਾਈ ਕੀਤੀ, ਠੀਕ ਹੈ, ਜਿਵੇਂ ਮਹਿੰਦਰਾ 'ਚੋਂ ਆਰਟ ਐਂਡ ਕਰਾਫਟ ਕੀਤਾ, ਫਿਰ ਅਜਾਇਬ ਚਿੱਤਰਕਾਰ ਪੰਜਾਬੀ ਯੂਨੀਵਰਸਿਟੀ ਤੋਂ ਮਾਸਟਰਸ ਕੀਤੀ, ਠੀਕ ਹੈ।
ਜੀ। ਹੂੰ
ਸੋ ਇਸ ਇਵੇਂ ਮੇਰਾ ਅੱਗੇ ਪੇਂਟਿੰਗ ਦੇ ਵਿੱਚ ਰੁਚੀ ਹੋਈ ਅਤੇ ਮੈਨੂੰ ਟੈਕਨੀਕਲ ਚੀਜ਼ਾਂ ਸਿੱਖਣ ਨੂੰ ਮਿਲੀਆਂ, ਤਾਂ ਮੈਂ ਇਵੇਂ ਪੇਂਟਿੰਗ ਦਾ ਅੱਗੇ ਫਿਰ ਰੁਝਾਨ ਉਹ ਮਤਲਬ ਜਾਰੀ ਰੱਖਿਆ।
ਹੂੰ ਪਰਿਵਾਰ ਦਾ ਕੀ ਸਹਿਯੋਗ ਸੀਗਾ ਜਦੋਂ ਤੁਸੀਂ ਪੇਂਟਿੰਗ ਦੀ ਇਸ ਲਾਈਨ ਦੇ ਵਿੱਚ ਆਉਣਾ ਸ਼ੁਰੂ ਕੀਤਾ? ਕਿਉਂਕਿ ਕਈ ਵਾਰ ਇੱਦਾਂ ਹੁੰਦਾ ਨਾ ਕਿ ਸਾਡੇ ਪੇਰੈਂਟਸ ਬੋਲਦੇ ਆ ਕਿ ਨਹੀਂ, ਟੀਚਰ ਬਣਨਾ ਹੈ ਜਾਂ ਫਿਰ ਕੁਛ ਹੋਰ ਫੀਲਡ ਦੇ ਵਿੱਚ ਜਾਣਾ, ਡਾਕਟਰ ਬਣਨਾ ਨਾ, ਕਿ ਇਸ ਫੀਲਡ ਦੇ ਵਿੱਚ ਕੋਈ ਇੰਨਾ ਬੈਨੀਫਿਟ ਨਹੀਂ ਆ ਨਾ, ਤੇ ਇਹ ਚੀਜ਼ਾਂ ਸੋਚਦੇ ਆ, ਕਿਉਂਕਿ ਤੁਹਾਨੂੰ ਕਿਵੇਂ ਸਪੋਰਟ ਸੀਗੀ ਫਿਰ ਪਰਿਵਾਰ ਦੇ?
ਜੀ ਜੀ ਜੀ। ਨਹੀਂ ਨਹੀਂ, ਇਵੇਂ ਤਾਂ ਨਹੀਂ ਹੈ ਅੱਜ ਦੇ ਟਾਈਮ ਦੇ ਵਿੱਚ ਕਿ ਬੈਨੀਫਿਟ ਨਹੀਂ ਹੈ ਪੇਂਟਿੰਗ ਦੇ ਵਿੱਚ। ਬਹੁਤ ਵੱਡੇ ਵੱਡੇ, ਅਗਰ ਮੈਂ ਕਹਾਂ ਐਮ.ਐਫ.
ਨਹੀਂ, ਮੇਰਾ ਉਹ ਕਹਿਣ ਦਾ ਵੀ ਮਤਲਬ ਨਹੀਂ ਸੀਗਾ, ਮੇਰੇ ਵਿੱਚ ਕਈ ਆਪਾਂ ਜਿਵੇਂ ਗਾਈਡੈਂਸ ਦੀ ਲੋੜ ਘੱਟ ਹੁੰਦੀ ਆ, ਪੇਰੈਂਟਸ ਇੱਦਾਂ ਸੋਚਦੇ ਆ।
ਹੁਸੈਨ ਜੀ। ਹਾਂਜੀ, ਕਈ ਹੁੰਦੇ ਆ ਜਿਵੇਂ ਆਪਣੇ ਐਕਚੁਅਲੀ ਆਪਣੇ ਮੋਸਟਲੀ ਏਰੀਏ ਦੇ ਵਿੱਚ ਇਵੇਂ ਹੋਇਆ ਪਿਆ, ਮਤਲਬ ਕੋਈ ਨਹੀਂ, ਬਹੁਤ ਜਿਹੜੀ ਵੱਡੇ ਸ਼ਹਿਰ ਹੈ ਉੱਥੇ ਬਹੁਤ ਬੈਨੀਫਿਟਸ ਹੈ, ਠੀਕ ਹੈ, ਵੱਡੇ ਵੱਡੇ ਆਰਟਿਸਟ ਹੋਏ ਜਿਵੇਂ ਐਮ.ਐਫ.
ਹੂੰ ਹੂੰ
ਹੁਸੈਨ ਵਰਗੇ, ਠੀਕ ਹੈ, ਉਹ ਆਪਣੇ ਇੰਡੀਆ ਤੋਂ ਹੀ ਹੋਏ ਆ ਮਤਲਬ, ਠੀਕ ਹੈ, ਅਤੇ ਰਜ਼ਾ ਵਰਗੇ, ਸੂਜ਼ਾ ਵਰਗੇ ਅਤੇ ਹੋਰ ਬਹੁਤ ਸਾਰੇ ਆਰਟਿਸਟ ਹੈ, ਠੀਕ ਹੈ।
ਜੀ। ਜੀ।
ਸੋ ਮਤਲਬ ਪੇਂਟਿੰਗ ਦੇ ਵਿੱਚ ਬਹੁਤ ਬੈਨੀਫਿਟ ਵੀ ਹੈ ਅਤੇ ਪੇਂਟਿੰਗ ਦੇ ਲਈ ਮੇਰੇ ਘਰ ਦਾ ਜਿਹੜਾ ਸੀਗਾ ਸਪੋਰਟ ਬਹੁਤ ਰਹੀ ਹੈ, ਸ਼ੁਰੂ ਤੋਂ ਹੀ ਰਹੀ ਹੈ, ਕਿਉਂਕਿ ਮੇਰੇ ਘਰਦਿਆਂ ਨੇ ਮਤਲਬ ਹਮੇਸ਼ਾ ਮੇਰੀ ਸਪੋਰਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹੀ ਕਰਨਾ ਜੋ ਦਿਲ ਮਤਲਬ ਚਾਹੁੰਦਾ ਆਪਣਾ।
ਜੀ।
ਸੋ ਮੇਰਾ ਦਿਲ ਹਮੇਸ਼ਾ ਪੇਂਟਿੰਗ ਵਾਲੀ ਸਾਈਡ ਹੀ ਸੀਗਾ। ਤਾਂ ਮੈਨੂੰ ਪਤਾ ਹੈ ਜਦੋਂ ਮੈਂ ਆਰਟ ਐਂਡ ਕਰਾਫਟ ਕਰਦਾ ਸੀਗਾ, ਠੀਕ ਹੈ, ਸੋ ਉਦੋਂ ਪਾਪਾ ਜਿਵੇਂ ਮਤਲਬ ਬਿਮਾਰ ਵੀ ਹੁੰਦੇ ਸੀਗੇ, ਠੀਕ ਹੈ, ਪਾਲਣ ਪੋਸ਼ਣ ਕਰਨ ਦੇ ਲਈ ਜਿਵੇਂ ਕਈ ਵਾਰ ਘਰ ਦਾ ਗੁਜ਼ਾਰਾ, ਉਹ ਸਾਈਕਲ ਵਗੈਰਾ 'ਤੇ ਆਉਂਦੇ ਸੀਗੇ।
ਜੀ।
ਸੋ ਉਹਨਾਂ ਦੀ ਫਿਰ ਵੀ ਮੈਨੂੰ ਸਪੋਰਟ ਪੂਰੀ ਰਹੀ ਹੈ। ਉਹਨਾਂ ਨੇ ਮੇਰੇ ਤੋਂ ਹਮੇਸ਼ਾ ਮਤਲਬ ਆਹ ਨਹੀਂ ਕੀਤਾ ਵੀ ਤੂੰ ਆਹ ਲਾਈਨ ਨਹੀਂ ਚੁਣਨੀ, ਤੂੰ ਆਹ ਕਰਨਾ, ਠੀਕ ਹੈ।
ਜੀ।
ਜਿਵੇਂ ਪਾਪਾ ਦੀ ਡੈਥ ਵੀ ਹੋਈ ਸੀ, ਉਸ ਤੋਂ ਬਾਅਦ ਘਰਦਿਆਂ ਨੇ ਮੈਨੂੰ ਆਹ ਨਹੀਂ ਕਿਹਾ ਵੀ ਤੂੰ ਪੇਂਟ ਆਹ ਕੰਮ ਛੱਡ ਦੇ, ਕੋਈ ਹੋਰ ਲਾਈਨ ਫੜ ਲਾ, ਠੀਕ ਹੈ।
ਜੀ।
ਸੋ ਹਮੇਸ਼ਾ ਘਰਦਿਆਂ ਨੇ ਸਪੋਰਟ ਕੀਤੀ ਹੈ, ਤਾਂ ਹੀ ਮਤਲਬ ਅੱਜ ਮੈਂ PhD ਵੀ ਕਰ ਰਿਹਾ।
ਹੂੰ।
ਸੋ ਘਰਦਿਆਂ ਦੀ ਬਦੌਲਤ ਹੀ ਕਰ ਰਿਹਾ, ਕਿਉਂਕਿ ਉਹਨਾਂ ਦੀ ਮੇਰੇ ਬਹੁਤ ਸਪੋਰਟ ਰਹੀ ਹੈ। ਇਸ ਤੋਂ ਇਲਾਵਾ ਮੇਰੇ ਟੀਚਰਸ ਦੀ ਬਹੁਤ ਸਪੋਰਟ ਰਹੀ ਹੈ।
ਕਿਉਂਕਿ ਸਪੋਰਟ ਦੇ ਨਾਲ ਹੀ ਇਨਸਾਨ ਅੱਗੇ ਵੱਧਦਾ ਹੈ ਤੇ ਆਪਣੇ ਮੰਜ਼ਿਲ ਤੱਕ ਪਹੁੰਚਦਾ ਹੈ ਨਾ।
ਬਿਲਕੁਲ, ਹਾਂਜੀ। ਦੂਸਰਾ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਸਪੋਰਟ ਤੁਹਾਨੂੰ ਹੁੰਦੀ ਹੈ, ਇੱਕ ਥੋੜ੍ਹਾ ਜਿਹਾ ਸੈਲਫ ਇੰਡੀਪੈਂਡੈਂਟ ਹੋ ਕੇ ਵੀ ਕਰਨਾ ਚਾਹੀਦਾ ਬੰਦੇ ਨੂੰ ਕੰਮ, ਠੀਕ ਹੈ।
ਜੀ।
ਸਪੋਰਟ ਆਪਾਂ ਨੂੰ ਇੱਕ ਤਾਕਤ ਦਿੰਦੀ ਹੈ, ਠੀਕ ਹੈ। ਸੈਲਫ ਇੰਡੀਪੈਂਡੈਂਟ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਜਦੋਂ ਆਪਾਂ ਖੁਦ ਲਈ ਕੰਮ ਕਰਦੇ ਹਾਂ।
ਜੀ। ਜਿਵੇਂ ਹੁਣ ਤੁਸੀਂ ਬਾਹਰ ਨਿਕਲੇ, ਪੇਂਟਿੰਗਾਂ ਬਣਾਉਣੀਆਂ ਸ਼ੁਰੂ ਕੀਤੀਆਂ, ਥੋਟ ਆਉਣ ਲੱਗੇ ਕਿ ਸਮਾਜ ਦੇ ਨਾਲ ਰਿਲੇਟਡ ਤੁਸੀਂ ਜਿਹੜੀ ਪੇਂਟਿੰਗਸ ਨੇ ਉਹ ਬਣਾਉਣੀਆਂ ਸ਼ੁਰੂ ਕਰ ਲਈਆਂ ਨਾ, ਤੇ ਹੁਣ ਇਸ ਦੇ ਵਿੱਚ ਤੁਸੀਂ ਕਿਵੇਂ ਅੱਗੇ ਵਧ ਰਹੇ ਹੋ?
ਜੀ।
ਮਤਲਬ ਕਿ ਪੇਂਟਿੰਗਸ ਨੂੰ ਕਿਵੇਂ ਸੇਲ ਕਰਦੇ ਹੋ ਜਾਂ ਫਿਰ ਆਪਣੀ ਜੋ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਉੱਥੇ ਹੀ ਪਾਉਂਦੇ ਹੋ?
ਮੋਸਟਲੀ ਮੈਂ ਜੋ ਪੇਂਟਿੰਗ ਦਾ ਜਿਹੜਾ ਪੱਖ ਹੈ, ਪਹਿਲਾਂ ਤਾਂ ਮੈਂ ਦੋ ਤਰੀਕੇ ਨਾਲ ਕੰਮ ਕਰਦਾ, ਠੀਕ ਹੈ। ਇੱਕ ਤਾਂ ਮੈਂ ਆਪਣੇ ਕਮਰਸ਼ੀਅਲ ਜਿਹੜਾ ਪੱਖ ਹੈ, ਠੀਕ ਹੈ, ਉਹ ਜੋ ਮਤਲਬ ਲੋਕ ਜੋ ਚਾਹੁੰਦੇ ਆ, ਫਿਰ ਮੈਂ ਉਹ ਤਰੀਕੇ ਨਾਲ ਪੇਂਟਿੰਗ ਬਣਾਉਂਦਾ।
ਜੀ।
ਇੱਕ ਮੇਰਾ ਅੰਦਰਲਾ ਜਿਹੜਾ ਮੇਰਾ ਆਰਟਿਸਟ ਹੈ, ਜੋ ਆਰਟਿਸਟ ਮੇਰਾ ਅੰਦਰੋਂ ਮਨ ਕਰਦਾ, ਮੈਂ ਉਸ ਤਰੀਕੇ ਨਾਲ ਪੇਂਟਿੰਗ ਬਣਾਉਂਦਾ, ਠੀਕ ਹੈ। ਚਾਹੇ ਉਹ ਸਮਾਜਿਕ ਮੁੱਦੇ ਹੋਣ, ਠੀਕ ਹੈ, ਚਾਹੇ ਉਹ ਮੈਂ ਕਿਸੇ ਦੀ ਖੁਸ਼ੀ ਹੋਵੇ, ਕਿਸੇ ਦੀ ਗਮੀ ਹੋਵੇ, ਜਾਂ ਜੋ ਮੈਨੂੰ ਵਧੀਆ ਲੱਗਦਾ, ਮੈਂ ਉਸ ਤਰੀਕੇ ਨਾਲ ਕੰਮ ਕਰਦਾ।
ਹੂੰ।
ਕਮਰਸ਼ੀਅਲ ਪੱਖ ਤੋਂ ਮੈਂ ਮੋਸਟਲੀ ਜਿਹੜੇ ਅੱਜ ਕੱਲ੍ਹ ਜਿਹੜੇ ਹੁੰਦੇ ਆ, ਕਈ ਵਾਰ ਪੋਰਟਰੇਟਸ ਦੇ ਆਰਡਰਸ ਆਉਂਦੇ ਆ, ਠੀਕ ਹੈ। ਵਾਲ ਪੇਂਟਿੰਗਸ ਮੈਂ ਬਹੁਤ ਸਾਰੀ ਬਣਾਈ ਹੈ, ਜਿਵੇਂ ਰੈਸਟੋਰੈਂਟ ਵਗੈਰਾ ਦੇ ਵਿੱਚ, ਠੀਕ ਹੈ, ਜਾਂ ਬਹੁਤ ਸਾਰੇ ਜਿਹੜੇ ਬ੍ਰਿਜ ਪੇਂਟਿੰਗਸ ਦੇ ਵਿੱਚ ਬਹੁਤ ਕੰਮ ਕੀਤਾ ਸੀਗਾ, ਠੀਕ ਹੈ।
ਜੀ।
ਇਸ ਤੋਂ ਇਲਾਵਾ ਆਰਟ ਡਾਇਰੈਕਸ਼ਨ ਹੋ ਗਿਆ, ਸੈੱਟ ਡਿਜ਼ਾਈਨਿੰਗ ਹੋ ਗਈ, ਥੀਏਟਰ ਦੀ ਜਿਹੜੀ ਬੈਕਡਰੋਪਸ ਹੁੰਦੇ ਆ ਉਹ ਤਿਆਰ ਹੁੰਦੇ ਆ, ਠੀਕ ਹੈ, ਉਹਨਾਂ ਦੇ ਵਿੱਚ ਮੈਂ ਕਾਫੀ ਕੰਮ ਕੀਤਾ।
ਜੀ।
ਮੋਸਟਲੀ ਸੋਸ਼ਲ ਮੀਡੀਆ ਤੋਂ ਹੀ ਆਪਾਂ ਨੂੰ ਕਾਫੀ ਕੰਮ ਮਿਲਦਾ। ਦੂਸਰੇ ਲਿੰਕਸ ਬਹੁਤ ਮੈਟਰ ਕਰਦੇ ਆ, ਠੀਕ ਹੈ।
ਜੀ।
ਜਿਵੇਂ ਮੈਨੇ ਕਾਫੀ ਕੰਮ ਕੀਤੇ ਆ ਅਤੇ ਉਹ ਲਿੰਕਸ ਦੇ ਅੱਗੇ ਤੋਂ ਅੱਗੇ ਨੈਟਵਰਕ ਜਿਵੇਂ ਬਣੇ ਜਾਂਦਾ, ਠੀਕ ਹੈ, ਉਹ ਫਿਰ ਆਪਾਂ ਨੂੰ ਹਾਇਰ ਕਰਦੇ ਆ ਕੰਮ ਦੇ ਲਈ।
ਹੂੰ।
ਸੋ ਮੇਰੀ ਟੀਮ ਇੱਕ ਬਣਦੀ ਰਹਿੰਦੀ ਹੈ।
ਜੀ, ਤੇ ਤੁਸੀਂ ਕਿਹੜੀ ਮੂਵੀ ਦੇ ਵਿੱਚ ਕੰਮ ਕਰ ਚੁੱਕੇ ਹੋ? ਪਿਛਲੇ ਜੇ ਦਿਨਾਂ ਦੇ ਵਿੱਚ ਤੁਸੀਂ ਗੱਲ ਦੱਸੀ ਸੀ।
ਹਾਂਜੀ, ਮੈਂ ਮਤਲਬ ਪ੍ਰੋਪਰ ਆਰਟ ਡਾਇਰੈਕਸ਼ਨ ਵੀ ਕੀਤੀ ਹੈ, ਮਤਲਬ ਉਸਦੇ ਵਿੱਚ Once Upon Time in Ambala ਹਾਲੇ ਫਿਲਮ ਆਉਣੀ ਹੈ ਹਾਲੇ। ਇਸ ਤੋਂ ਇਲਾਵਾ ਕਲੀ ਜੋਟਾ ਮੂਵੀ ਹੈ ਜਿਹੜੀ ਆਪਣਾ ਸਤਿੰਦਰ ਸਰਤਾਜ ਸਰ ਅਤੇ ਆਪਣਾ ਨੀਰੂ ਬਾਜਵਾ ਮੈਮ ਦੀ ਆਈ ਸੀਗੀ।
ਨੀਰੂ ਬਾਜਵਾ ਦੀ, ਜੀ।
ਉਹਨਾਂ ਨੀਰੂ ਬਾਜਵਾ ਮੈਮ ਜਿਹੜੇ ਸਕੈਚਿਸ ਬਣਾਉਂਦੇ ਉਹ ਸਾਰੇ ਮੈਂ ਹੀ ਬਣਾਏ ਸੀਗੇ। ਸੋ ਜਿਵੇਂ ਜਿਵੇਂ ਇਸ ਤੋਂ ਇਲਾਵਾ ਗੋਹਰ ਖਾਨ ਜਿਹੜੇ ਬਿਗ ਬੋਸ ਦੇ ਵਿਨਰ ਸੀਗੇ, ਠੀਕ ਹੈ, ਉਹ ਪਟਿਆਲਾ ਸ਼ੂਟ ਕਰਨ ਆਏ ਸੀ, ਉਹਨਾਂ ਦਾ Song ਸੀਗਾ ਮੈਂ ਪਿਆਰ ਮੇ ਹੂੰ।
ਜੀ।
ਸੋ ਉਹਨਾਂ ਦੇ ਵੀ ਜਿਹੜੇ ਸਕੈਚ ਜਿਹੜੇ ਸੀਗੇ ਉਹ ਮੈਂ ਹੀ ਬਣਾਏ ਸੀਗੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮਤਲਬ ਕਲਾਕਾਰ ਹੈ, ਜਿਵੇਂ ਰਣਜੀਤ ਬਾਵਾ ਜੀ ਦਾ ਇੱਕ ਗਾਣਾ ਸੀਗਾ, ਉਹਦੇ 'ਚ ਮੈਂ ਕੰਮ ਕੀਤਾ, ਬੈਕਡਰੋਪ ਸੀ। ਪੰਮੀ ਬਾਈ ਜੀ ਦੇ ਗਾਣੇ ਉੱਪਰ ਜਿਵੇਂ ਕੰਮ ਕੀਤਾ ਸੀਗਾ।
ਜੀ।
ਇਸ ਤੋਂ ਇਲਾਵਾ ਅਹਨ ਬਰੋ ਹੈ ਜਿਵੇਂ, ਠੀਕ ਹੈ, ਉਹਨਾਂ ਦੇ ਵੀ ਇੱਕ Song ਸੀਗਾ, ਉਸ ਦੇ ਵਿੱਚ ਵੀ ਕੰਮ ਕੀਤਾ। ਸੋ ਇਵੇਂ ਮੈਂ ਇੰਡਸਟਰੀ ਦੇ ਵਿੱਚ ਵੀ ਕਾਫੀ Song ਦੇ ਵਿੱਚ ਕੰਮ ਕੀਤਾ। ਸੋ ਇਵੇਂ ਇਹ ਚੱਲੀ ਜਾਂਦਾ।
ਜੀ, ਤੇ ਹੁਣ ਜਿਵੇਂ ਕਈ ਵਾਰ ਇੱਦਾਂ ਹੁੰਦਾ ਨਾ, ਕਈ ਮਤਲਬ ਕਿ ਕਈ ਵਾਰ ਪੇਸ਼ੈਂਸ ਨਹੀਂ ਹੁੰਦੀ ਹੈਗੀ ਕਿ ਕਲਾਕਾਰ ਨੂੰ ਇਹ ਹੁੰਦਾ ਹੈ ਕਿ ਮੈਂ ਜਲਦੀ ਤਰੱਕੀ ਕਰ ਲਾਂ, ਕਿਉਂਕਿ ਇਹ ਜਿਹੜਾ ਕੰਮ ਹੈ ਤੇ ਹੌਲੀ ਹੌਲੀ ਅੱਗੇ ਵਧਣ ਦਾ ਹੈ।
ਹਾਂਜੀ, ਹਾਂ ਹਾਂ,
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਬਹੁਤ ਟਾਈਮ ਤੋਂ ਜਾਂ ਬਚਪਨ ਤੋਂ ਇਸ ਚੀਜ਼ ਦਾ ਸ਼ੌਂਕ ਰੱਖਦੇ ਸੀਗੇ, ਪਰ ਅੱਜ ਤੁਹਾਨੂੰ ਲੱਗਦਾ ਹੈ ਕਿ ਹੁਣ ਤੁਸੀਂ ਮੰਜ਼ਿਲ ਦੀ ਪ੍ਰਾਪਤੀ ਦੇ ਵਿੱਚ ਹੋ ਨਾ, ਜਾਂ ਫਿਰ ਜਿਵੇਂ ਸਟੈਪ ਬਾਏ ਸਟੈਪ ਚੀਜ਼ਾਂ ਸਿੱਖ ਰਹੇ ਹੋ, ਅੱਗੇ ਵਧ ਰਹੇ ਹੋ, ਤਾਂ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਪੇਸ਼ੈਂਸ ਜ਼ਰੂਰੀ ਹੈ?
ਬਿਲਕੁਲ, ਹਾਂਜੀ। ਇਹਦੇ ਲਈ ਦੇਖੋ ਪੇਸ਼ੈਂਸ ਬਹੁਤ ਜ਼ਰੂਰੀ ਹੈ। ਪਹਿਲੀ ਗੱਲ ਤਾਂ ਆਹ ਮੰਜ਼ਿਲ ਮਤਲਬ ਐਂਡ ਨਹੀਂ ਹੁੰਦਾ, ਹੈ ਨਾ। ਆਪਾਂ ਅੱਜ ਆਹ ਕੋਈ ਮੁਕਾਮ ਪ੍ਰਾਪਤ ਕਰਾਂਗੇ, ਕੱਲ੍ਹ ਦੂਸਰਾ ਮੁਕਾਮ ਆ ਗਿਆ, ਦੂਸਰਾ, ਆਪਾਂ ਇਵੇਂ ਇਵੇਂ ਚੱਲਦਾ ਰਹਿੰਦਾ step by step.
ਜੀ।
So patience ਬਹੁਤ ਜ਼ਰੂਰੀ ਹੈ। ਕਈ ਵਾਰ ਜਿਵੇਂ ਆਰਟਿਸਟ ਹੁੰਦੇ ਆ, ਉਹ ਕਹਿੰਦੇ ਆ ਵੀ ਸਾਨੂੰ ਸ਼ੋਰਟਕਟ ਤਰੀਕੇ ਦੇ ਨਾਲ ਕੰਮ, ਸ਼ੋਰਟਕਟ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ, ਠੀਕ ਹੈ।
ਜੀ।
ਪੇਸ਼ੈਂਸ ਬਹੁਤ ਰੱਖਣੇ ਪੈਂਦੇ ਆ, ਚਾਹੇ ਉਹ ਪੇਂਟਿੰਗ ਦੇ ਲਾਈਨ ਹੋਵੇ ਜਾਂ ਕੋਈ ਵੀ ਲਾਈਨ ਹੋਵੇ, ਸਟੱਡੀ ਵਾਲੀ ਲਾਈਨ ਵੀ ਆਪਾਂ ਕਹਿ ਸਕਦੇ ਹਾਂ।
ਹੂੰ।
ਪੇਸ਼ੈਂਸ ਤੋਂ ਬਿਨਾਂ ਤੁਸੀਂ ਤਰੱਕੀ ਨਹੀਂ ਕਰ ਸਕਦੇ, ਠੀਕ ਹੈ।
ਜੀ।
ਜਿਵੇਂ ਪੇਸ਼ੈਂਸ ਲਈ ਜਿਵੇਂ ਮੈਂ ਆਪਣਾ ਥੋੜ੍ਹਾ ਸਟਰਗਲ ਮੈਂ ਦੱਸਣਾ ਚਾਹਾਂਗਾ। ਜਦੋਂ ਮੈਂ ਆਪਣਾ ਘਰ ਦਾ ਗੁਜ਼ਾਰਾ ਜਿਵੇਂ ਚੱਲਦਾ, ਤੁਹਾਨੂੰ ਦੱਸਿਆ ਸੀਗਾ, ਮੈਨੂੰ ਸਟਾਰਟਿੰਗ ਤੋਂ ਹੀ ਪੇਂਟਿੰਗ ਦੇ ਕੰਮ ਨਹੀਂ ਮਿਲਣ ਲੱਗੇ ਸੀਗੇ। ਸਟਾਰਟਿੰਗ ਦੇ ਵਿੱਚ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਦੇ ਲਈ ਮੈਂ ਨਿਊਜ਼ਪੇਪਰ ਡਿਲੀਵਰ ਦਾ ਕੰਮ ਵੀ ਕੀਤਾ ਹੈ, ਠੀਕ ਹੈ।
ਜੀ।
ਇਸ ਤੋਂ ਇਲਾਵਾ ਮੈਡੀਕਲ ਸ਼ੋਪ 'ਤੇ ਵੀ ਕੰਮ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਬੁੱਕਸ ਮਾਰਕੀਟ ਚਾਰਟਸ ਵਗੈਰਾ ਵੀ ਬਣਾਏ ਆ। ਸੋ ਐਵੇਂ ਇੱਕ ਤੁਹਾਡੇ ਹੌਲੀ ਹੌਲੀ ਤੁਹਾਡੇ ਰਾਹ ਬਣਦੇ ਆ। ਉਸ ਤੋਂ ਬਾਅਦ ਫਿਰ ਜਿਵੇਂ ਯੂਨੀਵਰਸਿਟੀ ਜਿਵੇਂ ਗਿਆ ਸੀਗਾ, ਉੱਥੇ ਅੰਬਾਲਿਕਾ ਮੈਮ ਜਿਹੜੇ ਮੇਰੇ ਗਾਈਡ ਆ PhD ਦੇ, ਉਹਨਾਂ ਨੇ ਮੈਨੂੰ ਆਹ ਮਿਊਰਲ ਵਾਲੀ ਸਾਈਡ ਇੰਸਪਾਇਰ ਕੀਤਾ, ਠੀਕ ਹੈ।
ਜੀ।
ਉੱਥੋਂ ਫਿਰ ਮੈਨੂੰ ਮਿਊਰਲ ਜਦੋਂ ਮੈਂ ਕੰਮ ਕੀਤਾ, ਮਿਊਰਲ ਦੇ ਕੰਮ ਮਿਲਣ ਲੱਗੇ, ਠੀਕ ਹੈ।
ਜੀ।
ਤਾਂ ਇੱਕ ਲੰਬਾ ਸਟਰਗਲ ਹੁੰਦਾ, ਠੀਕ ਹੈ।
ਹੂੰ।
ਹੋ ਸਕਦਾ ਤੁਹਾਨੂੰ ਆਹ 2 ਸਾਲ 'ਚ ਤੁਹਾਡੀ ਜੋ ਚਾਹੁੰਦੇ ਤੁਸੀਂ ਉਹ ਮਿਲ ਜੇ, ਅਤੇ ਹੋ ਸਕਦਾ ਉਸਨੂੰ 10 ਸਾਲ ਵੀ ਲੱਗ ਸਕਦੇ ਆ, ਠੀਕ ਹੈ।
ਜੀ। ਹੂੰ।
ਅਗਰ ਤੁਸੀਂ ਸੁਪਨੇ ਨੂੰ ਪਾਉਣ ਲਈ ਇੱਕ ਤੁਹਾਡੇ ਅੰਦਰ ਜ਼ਿੱਦ ਹੋਣੀ ਚਾਹੀਦੀ ਹੈ, ਤਾਂ ਉਹਦੇ ਲਈ ਪੇਸ਼ੈਂਸ ਵੀ ਰੱਖਣੇ ਚਾਹੀਦੇ, ਤਾਂ ਹੀ ਆਪਾਂ ਤਰੱਕੀ ਕਰਾਂਗੇ।
ਜੀ। ਤੇ ਇਸ ਦੇ ਬਾਰੇ ਨਾ ਬਹੁਤ ਸਾਰੇ ਕਈ ਜਿਹੜੇ ਹੁਣ ਅੱਗੇ ਇੱਕ ਸ਼ੌਂਕ ਰੱਖਦੇ ਨੇ, ਹਨਾ, ਜਾਂ ਬੱਚੇ ਹੋ ਗਏ ਜਾਂ ਫਿਰ ਹੋਰ ਹੋ ਗਏ, ਤੇ ਮਤਲਬ ਕਿ ਜਦੋਂ ਸ਼ੌਂਕ ਰੱਖਦੇ ਆ ਕਿ ਕਈਆਂ ਨੂੰ ਐਦਾਂ ਹੁੰਦਾ ਹੈ ਕਿ ਵੀ ਅਸੀਂ ਕਿਵੇਂ ਇਸ ਦੇ ਵਿੱਚ ਆਪਣਾ ਕਰੀਅਰ ਬਣਾ ਸਕਦੇ ਹਾਂ, ਕਿਵੇਂ ਇਸ ਨੂੰ ਆਪਣਾ ਫਿਊਚਰ ਦੇ ਵਿੱਚ, ਹੈ ਨਾ, ਅੱਗੇ ਵਧਾ ਸਕਦੇ ਹਾਂ।
ਜੀ।
ਤਾਂ ਤੁਹਾਨੂੰ ਕੀ ਲੱਗਦਾ ਕਿ ਕਿਵੇਂ ਇਸ ਦੇ ਵਿੱਚ ਬੱਚੇ ਜਿਹੜਾ ਆਪਣਾ ਫਿਊਚਰ ਬਣਾ ਸਕਦੇ ਨੇ?
ਫਿਊਚਰ ਦੋ ਤਰੀਕੇ ਨਾਲ ਮਤਲਬ ਇਸ ਦੇ ਵਿੱਚ ਬਣ ਸਕਦਾ, ਠੀਕ ਹੈ। ਇੱਕ ਤਾਂ ਆਪਾਂ ਫਰੀਲਾਂਸਿੰਗ ਦੇ ਵਿੱਚ ਆਪਾਂ ਕੰਮ ਕਰ, ਫਰੀਲਾਂਸਿੰਗ ਕਹਿਣ ਦਾ ਮਤਲਬ ਹੈ ਵੀ ਤੁਸੀਂ ਇੰਡੀਵਿਜੂਅਲ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਸਕਦੇ ਹੋ ਆਰਟ ਦੇ ਵਿੱਚ ਹੀ, ਠੀਕ ਹੈ।
ਜੀ।
ਦੂਸਰਾ ਤੁਸੀਂ ਆਪਣਾ ਟੀਚਿੰਗ ਜਿਹੜਾ ਆਪਣਾ ਕਰੀਅਰ ਹੈ ਉਹ ਵੀ ਐਸਟੈਬਲਿਸ਼ ਕਰ ਸਕਦੇ ਹੋ।
ਜੀ।
ਟੀਚਿੰਗ ਦੇ ਵਿੱਚ ਵੀ ਦੋ ਤੁਹਾਡੇ ਕੋਲ ਰਸਤੇ ਹੁੰਦੇ, ਇੱਕ ਸਕੂਲ ਦੀ ਟੀਚਿੰਗ ਕਰ ਸਕਦੇ ਹੋ, ਇੱਕ ਕਾਲਜ ਵਗੈਰਾ ਦੇ ਵਿੱਚ ਤੁਸੀਂ ਜਾਂ ਯੂਨੀਵਰਸਿਟੀ ਦੇ ਵਿੱਚ ਕਰ ਸਕਦੇ ਹੋ।
ਹੂੰ। ਜੀ।
ਸਕੂਲ ਦੀ ਟੀਚਿੰਗ ਦੇ ਲਈ ਅੱਜ ਕੱਲ੍ਹ ਜਿਹੜੀ ਕੁਆਲੀਫਿਕੇਸ਼ਨ ਸਰਕਾਰ ਨੇ ਕੀਤੀ ਹੈ, ਉਹ ਗ੍ਰੈਜੂਏਸ਼ਨ ਦੇ ਨਾਲ ਤੁਹਾਨੂੰ BEd ਕਰਨੀ ਪਏਗੀ ਫਾਈਨ ਆਰਟ ਦੇ ਵਿੱਚ, ਠੀਕ ਹੈ।
ਜੀ।
ਤਾਂ ਤੁਸੀਂ ਉਸ ਤੋਂ ਬਾਅਦ PS TET ਹੈ, ਜੋ ਵੀ ਸਟੇਟ ਦੇ ਤੁਸੀਂ ਟੈਸਟ ਦੇਣਾ ਚਾਹੁੰਦੇ ਹੋ ਉਹ ਕਲੀਅਰ ਕਰਕੇ ਤੁਸੀਂ ਸਕੂਲ ਦੀ ਜਿਹੜੀ ਕੁਆਲੀਫਿਕੇਸ਼ਨ ਲਈ ਉਹ ਜਾਂ ਸਕੂਲ ਦੀ ਜਿਹੜੀ ਟੀਚਿੰਗ ਜੋਬ ਲਈ ਉਸ ਲਈ ਐਲੀਜੀਬਲ ਹੁੰਦੇ ਹੋ, ਠੀਕ ਹੈ। ਪ੍ਰਾਈਵੇਟ ਜੋਬ ਵੀ ਹੁੰਦੀ ਹੈ, ਠੀਕ ਹੈ, ਪ੍ਰਾਈਵੇਟ ਆਰਟ ਟੀਚਰਸ ਹੁੰਦੇ ਆ, ਉਹਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ।
ਜੀ।
ਇਸ ਤੋਂ ਇਲਾਵਾ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ ਤੁਹਾਨੂੰ ਕਾਲਜ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰਸ ਕਰਨੀ ਪਏਗੀ ਫਾਈਨ ਆਰਟ ਦੇ ਵਿੱਚ, ਅਤੇ ਨਾਲ ਆਪਣਾ ਨੈਟ ਦਾ ਜੋ ਐਗਜ਼ਾਮ ਹੈ ਉਹ ਪਾਸ ਕਰਨਾ ਪਊਗਾ।
ਹੂੰ।
ਉਸ ਤੋਂ ਇਲਾਵਾ ਫਿਰ PhD ਵਗੈਰਾ ਜੋ ਵੀ APS score ਬਣੇਗਾ, ਉਸ ਅਕੋਰਡਿੰਗ ਜਿਹੜੀ ਕਾਲਜ ਜਾਂ ਯੂਨੀਵਰਸਿਟੀ ਟੀਚਿੰਗ ਆਪਾਂ ਕਰ ਸਕਦੇ ਆ। ਤੋ ਫਰੀਲਾਂਸਿੰਗ ਦੇ ਵਿੱਚ ਜਿਵੇਂ ਇਵੇਂ ਹੁੰਦੇ ਆ ਵੀ ਕਾਫੀ ਆਰਟਿਸਟ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ।
ਜੀ। ਹੂੰ।
ਉਹ ਪਹਿਲਾਂ ਇੱਕ ਇਹ ਨੈਟਵਰਕ ਮਾਰਕੀਟਿੰਗ ਜ਼ਰੂਰ ਸਿੱਖਣੀ ਚਾਹੀਦੀ ਆ, ਠੀਕ ਹੈ, ਤਾਂ ਕਿ ਉਹ ਕੰਮ ਆਪਣਾ ਕਿਵੇਂ ਸੇਲ ਕਰਨਾ ਹੈ, ਠੀਕ ਹੈ, ਲੋਕਾਂ ਤੱਕ ਕਿਵੇਂ ਪਹੁੰਚਣਾ ਹੈ।
ਜੀ। ਹੂੰ।
ਆਪਣਾ ਬਹੁਤ ਸਾਰੇ ਆਰਟਿਸਟ ਟੈਲੈਂਟ ਬਹੁਤ ਹੈ, ਲੋਕਾਂ ਤੱਕ ਪਰ ਪਹੁੰਚ ਹੀ ਨਹੀਂ ਸਕਦੇ, ਹੈ ਨਾ?
ਜੀ।
ਤਾਂ ਇੱਕ ਆਡੀਅੰਸ ਤੱਕ ਪਹੁੰਚਣ ਦੇ ਲਈ ਉਹਨਾਂ ਨੂੰ ਮਾਰਕੀਟਿੰਗ ਦੀ ਨੌਲੇਜ ਨਹੀਂ ਹੈ, ਠੀਕ ਹੈ, ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਮਾਰਕੀਟਿੰਗ ਦੀ ਨੌਲੇਜ ਲੈਣੀ ਚਾਹੀਦੀ ਹੈ, ਠੀਕ ਹੈ।
ਹੂੰ।
ਪੇਂਟਿੰਗ ਦੇ ਵਿੱਚ ਬਹੁਤ ਸਾਰੇ ਕਰੀਅਰਸ ਹੈ ਆਪਣਾ, ਠੀਕ ਹੈ। ਆਪਣਾ ਫਰੀਲਾਂਸ ਆਰਟਿਸਟ ਤਾਂ ਹੈ ਹੀ ਹੈ, ਇਸ ਤੋਂ ਇਲਾਵਾ ਫਿਲਮ ਲਾਈਨ ਦੇ ਵਿੱਚ ਵੀ ਜਾ ਸਕਦੇ ਹੋ।
ਹੂੰ।
ਆਰਟ ਡਾਇਰੈਕਸ਼ਨ ਜਿਵੇਂ ਕਹਿੰਦੇ ਆ, ਜਿੰਨੇ ਵੀ ਪੇਂਟਿੰਗ ਦੇ ਸੈਟਸ ਬਣਦੇ ਸਾਰਾ ਉਹ ਆਰਟਿਸਟ ਹੀ ਕ੍ਰੀਏਟ ਕਰਦੇ ਆ, ਠੀਕ ਹੈ।
ਜੀ।
ਪ੍ਰੋਪਰ ਗਾਈਡੈਂਸ ਲੈ ਕੇ ਅਗਰ ਉਹ ਕੰਮ ਕਰਨਗੇ ਤਾਂ ਮੈਨੂੰ ਲੱਗਦਾ ਉਹ ਬਹੁਤ ਸਾਰੇ ਮੁਕਾਮ ਮਤਲਬ ਅੱਗੇ ਖੁੱਲ੍ਹਦੇ ਆ, ਠੀਕ ਹੈ। ਮਿਊਜ਼ੀਅਮ ਦੇ ਵਿੱਚ ਵੀ ਆਰਟਿਸਟ ਦੀ ਪੋਸਟ ਹੁੰਦੀ ਹੈ, ਠੀਕ ਹੈ।
ਜੀ।
ਇਸ ਤਰੀਕੇ ਨਾਲ ਬਹੁਤ ਸਾਰੇ ਹੋਰ ਕੰਮ ਹੈਗੇ ਆ, ਠੀਕ ਹੈ, ਉਹ ਕਰ ਸਕਦੇ ਆ।
ਕਲਾ ਦੇ ਬਾਰੇ ਨਾ ਇੱਕ ਕਲਾਕਾਰ ਹੀ ਚੰਗੀ ਤਰ੍ਹਾਂ ਜਾਣ ਸਕਦਾ ਹੈ ਤੇ ਉਹਨੂੰ ਦੂਸਰਿਆਂ ਦੇ ਅੱਗੇ ਤੱਕ ਪਹੁੰਚਾ ਸਕਦਾ ਹੈ। ਤੇ ਤੁਹਾਡੇ ਅਕੋਰਡਿੰਗ ਕਲਾ ਹੈ ਕੀ ਆ?
ਕਲਾ ਮੇਰੇ ਅਕੋਰਡਿੰਗ ਤਾਂ ਜਿਹੜੇ ਆਪਣੇ ਮਨ ਦੇ ਜਿਹੜੇ ਭਾਵ ਹੈ, ਠੀਕ ਹੈ, ਉਹਨਾਂ ਨੂੰ ਕਿਸੇ ਵੀ ਮੀਡੀਅਮ ਥਰੂ ਐਕਸਪ੍ਰੈਸ ਕਰਨਾ, ਠੀਕ ਹੈ।
ਜੀ।
ਜਿਵੇਂ ਮੈਂ ਆਪਣੇ ਮਨ ਦੇ ਭਾਵਾਂ ਨੂੰ ਮੋਸਟਲੀ ਐਕਸਪ੍ਰੈਸ ਕਰਦਾ, ਠੀਕ ਹੈ, ਕਿਸੇ ਪੇਪਰ ਦੇ ਉੱਪਰ ਜਾਂ ਕੈਨਵਸ ਦੇ ਉੱਪਰ। ਸੋ ਮੇਰੇ ਲਈ ਤਾਂ ਆਹੀ ਕਲਾ ਹੈ, ਠੀਕ ਹੈ।
ਜੀ।
ਬਾਕੀ ਟਾਈਮ ਟੂ ਟਾਈਮ ਇਹਦੀ ਜਿਹੜੀ ਡੈਫੀਨੇਸ਼ਨ ਹੈ ਉਹ ਚੇਂਜ ਹੁੰਦੀ ਰਹੀ ਹੈ, ਠੀਕ ਹੈ।
ਹੂੰ।
ਹੁਣ ਜਿਹੜੀ ਕਲਾ ਹੈ, ਕਲਾ ਦੀ ਕੋਈ ਡੈਫੀਨੇਸ਼ਨ ਨਹੀਂ, ਕਲਾ ਸਿਰਫ ਕਲਾ ਲਈ ਹੈ, ਠੀਕ ਹੈ।
ਜੀ।
ਜਿਵੇਂ ਵਿਕਟਰ ਕੋਜ਼ਿਨ ਸੀ ਕਿ ਉਹਨਾਂ ਨੇ ਮਤਲਬ ਇਹ ਦਿੱਤੀ ਸੀ ਆਰਟ ਫੋਰ ਆਰਟ ਸੇਕ, ਵੀ ਕਲਾ ਸਿਰਫ ਕਲਾ ਲਈ ਹੈ, ਇਹਦੇ ਲਈ ਕੋਈ ਉਹ ਨਹੀਂ ਮੈਟਰ ਕਰਦਾ ਵੀ ਤੁਸੀਂ ਕੀ ਬਣਾ ਰਹੇ ਹੋ, ਠੀਕ ਹੈ।
ਹੂੰ। ਹੂੰ।
ਇਹਦੇ ਲਈ ਦੇਖੋ ਟਰਮਸ ਵੀ ਅਲੱਗ-ਅਲੱਗ ਆਈ ਹੈ ਟਾਈਮ ਟੂ ਟਾਈਮ। ਪਹਿਲਾਂ ਰੀਅਲਿਸਟਿਕ ਆਰਟ ਚੱਲਦਾ ਸੀ, ਫਿਰ ਇੰਪ੍ਰੈਸ਼ਨਿਜ਼ਮ ਆਇਆ, ਅੱਜ ਤੁਸੀਂ ਦੇਖੋਗੇ ਅਬਸਟ੍ਰੈਕਟ ਆਰਟ ਵੀ ਚੱਲ ਰਿਹਾ, ਉਹ ਵੀ ਕਲਾ ਹੈ, ਠੀਕ ਹੈ।
ਜੀ। ਹੂੰ।
ਪਰ ਅਬਸਟ੍ਰੈਕਟ ਆਰਟ ਨੂੰ ਲੋਕਾਂ ਨੂੰ ਸਮਝ ਨਹੀਂ, ਸਮਝ ਕਿਉਂ ਨਹੀਂ, ਉਹਨਾਂ ਨੂੰ ਨੌਲੇਜ ਨਹੀਂ, ਠੀਕ ਹੈ, ਵੀ ਕਲਾ ਦਾ ਇਤਿਹਾਸ ਕੀ ਹੈ, ਠੀਕ ਹੈ।
ਜੀ।
ਸੋ ਅਬਸਟ੍ਰੈਕਟ ਆਰਟ ਦੇ ਵਿੱਚ ਜਿਹੜੇ ਉਹਨਾਂ ਦੇ ਇਮੋਸ਼ਨਸ ਹੈ, ਠੀਕ ਹੈ, ਕਿਸੇ ਵੀ ਅਗਰ ਪੇਂਟਿੰਗ ਨੂੰ ਸਮਝਣਾ, ਮੈਨੂੰ ਲੱਗਦਾ ਪਹਿਲਾਂ ਤੁਹਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ, ਠੀਕ ਹੈ।
ਹੂੰ। ਜੀ। ਹੂੰ।
ਕਲਾਕਾਰ ਦੇ ਇਮੋਸ਼ਨ ਤੱਕ ਪਹੁੰਚਣਾ ਥੋੜ੍ਹਾ ਸੌਖਾ ਨਹੀਂ, ਉਹਦੇ ਇਮੋਸ਼ਨਸ ਤੱਕ ਪਰ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਉਹਦੇ ਮਨ ਦੇ ਵਿੱਚ ਕਿਹੜੇ ਭਾਵ ਹੋਣਗੇ, ਠੀਕ ਹੈ, ਕਿਉਂਕਿ ਹਰ ਰੰਗ ਦੀ ਇੱਕ ਆਪਣੀ ਭਾਸ਼ਾ ਹੁੰਦੀ ਹੈ, ਠੀਕ ਹੈ।
ਜੀ। ਹੂੰ।
ਜਿਵੇਂ, ਠੀਕ ਹੈ, ਲਾਲ, ਨੀਲਾ, ਹਰਾ, ਮਤਲਬ ਹਰ ਰੰਗ ਵਿਜ਼ੂਅਲ ਕਮਿਊਨੀਕੇਸ਼ਨ ਦੇ ਨਾਲ ਮਤਲਬ ਆਪਣਾ ਭਾਵ ਬਿਆਨ ਕਰਦਾ, ਠੀਕ ਹੈ।
ਜੀ।
ਵੀ ਕਲਾ ਦੇ ਲਈ, ਮਤਲਬ ਕਲਾ ਨੂੰ ਸਮਝਣ ਦੇ ਲਈ ਪਹਿਲਾਂ ਰੰਗਾਂ ਦੀ ਨੌਲੇਜ ਹੋਣੀ ਚਾਹੀਦੀ ਹੈ, ਫਿਰ ਫੋਰਮਸ ਦੀ ਨੌਲੇਜ ਹੋਣੀ ਚਾਹੀਦੀ ਹੈ ਵੀ ਕਿਹੜੀ ਫੋਰਮਸ ਬਣਾਈ ਹੈ, ਫਿਰ ਸਿੰਬਲਸ ਦਾ ਪਤਾ ਹੋਣਾ ਚਾਹੀਦਾ ਵੀ ਕਿਹੜੇ ਇਹਨਾਂ ਨੇ ਸਿੰਬਲਸ ਯੂਜ਼ ਕੀਤੇ ਹੈ ਕਿ ਜਿਹੜੀ ਮਤਲਬ ਪੇਂਟਿੰਗ ਇਹ ਉਸ ਤਰੀਕੇ ਨਾਲ ਬਿਆਨ ਕਰ ਰਹੀ ਹੈ ਜਿਵੇਂ, ਠੀਕ ਹੈ।
ਜੀ। ਹੂੰ। ਜੀ। ਜੀ। ਹੂੰ।
ਸੋ ਇਵੇਂ ਪੇਂਟਿੰਗ ਤਾਂ ਮੇਰੇ ਲਈ ਤਾਂ ਵੀ ਇਵੇਂ ਇਮੋਸ਼ਨਸ ਨੂੰ ਐਕਸਪ੍ਰੈਸ ਕਰਨਾ ਹੀ ਹੈ ਮੋਸਟਲੀ।
ਹੂੰ। ਅੱਜ ਕੱਲ੍ਹ ਨਾ ਰਵੀ, ਜਿਸ ਤਰੀਕੇ ਨਾਲ ਜ਼ਿੰਦਗੀ ਜਿਹੜੀ ਭੱਜ ਤੋੜ ਵਾਲੀ ਹੋ ਗਈ ਹੈ ਨਾ, ਹਰ ਕੋਈ ਸਟ੍ਰੈਸਡ ਹੋਇਆ ਫਿਰਦਾ ਆ, ਤੇ ਇਸ ਦੇ ਵਿੱਚ ਕਹਿੰਦੇ ਕਿ ਕਲਾ ਵੀ ਜਿਹੜੀ ਹੈ ਇੱਕ ਅਲੱਗ ਹੀ ਆਪਦਾ ਪ੍ਰਭਾਵ ਛੱਡਦੀ ਹੈ। ਜਿਵੇਂ ਆਪਾਂ ਪੇਂਟਿੰਗ ਦੀ ਗੱਲ ਕਰੀਏ ਤਾਂ ਬਹੁਤ ਸਾਰਿਆਂ ਦੀ ਪੇਂਟਿੰਗ ਜਿਹੜੀ ਹੈ ਇੱਦਾਂ ਦੀ ਬਣਾਈ ਹੁੰਦੀ ਹੈ ਕਿ ਉਹ ਦਿਲ ਨੂੰ ਟੁੰਬਦੀ ਤਾਂ ਹੈਗੀ ਆ, ਪਰ ਉਹ ਕਿਤੇ ਨਾ ਕਿਤੇ ਤੁਹਾਡੇ ਉਸ ਤਣਾਅ ਨੂੰ ਵੀ ਘੱਟ ਕਰ ਦਿੰਦੀ ਹੈ।
ਬਿਲਕੁਲ ਬਿਲਕੁਲ ਜੀ।
ਤੇ ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਇਸ ਬਾਰੇ ਮੈਂ ਇਹ ਕਹਾਂਗਾ ਕਿ ਦੇਖੋ, ਆਪਣੇ ਸਮਾਜ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਬਹੁਤ ਸਾਰੇ ਲੋਕ ਹੁੰਦੇ ਆ ਇੰਟਰੋਵਰਟ ਟਾਈਪ ਦੇ ਹੁੰਦੇ ਆ।
ਹੂੰ।
ਇੰਟਰੋਵਰਟ ਮਤਲਬ ਕਿ ਉਹ ਆਪਣੀ ਫੀਲਿੰਗਸ ਨੂੰ ਸ਼ੇਅਰ ਨਹੀਂ ਕਰਦੇ, ਠੀਕ ਹੈ।
ਜੀ।
ਸੋ ਉਹਨਾਂ ਦੇ ਲਈ ਮੈਨੂੰ ਲੱਗਦਾ ਜਿਹੜੀ ਪੇਂਟਿੰਗ ਹੈ ਇਹ ਬਹੁਤ ਵਧੀਆ ਮੀਡੀਅਮ ਹੈ ਆਪਣੇ ਭਾਵਾਂ ਨੂੰ, ਜਿਵੇਂ ਆਪਣੇ ਇਮੋਸ਼ਨ ਨੂੰ ਐਕਸਪ੍ਰੈਸ ਕਰਨ ਦਾ, ਠੀਕ ਹੈ।
ਜੀ।
ਜਿਵੇਂ ਪੇਂਟਿੰਗ ਤੁਸੀਂ ਪੁੱਛਿਆ ਕਿ ਪੇਂਟਿੰਗ ਨੂੰ ਦੇਖ ਕੇ ਸਕੂਨ ਮਿਲਦਾ ਹੈ, ਠੀਕ ਹੈ।
ਹੂੰ।
ਜੇਕਰ ਉਹ ਪੇਂਟਿੰਗ ਦੇਖ ਕੇ ਨਾ ਸਕੂਨ ਮਿਲ ਰਿਹਾ, ਅਗਰ ਉਹ ਪੇਂਟਿੰਗ ਬਣਾਏਗੇ ਤਾਂ ਕਿੰਨਾ ਸਕੂਨ ਮਿਲੂਗਾ।
ਹੂੰ।
ਮੈਂ ਦੇਖ ਰਿਹਾ ਆਪਣੇ ਬਹੁਤ ਸੁਸਾਈਡ ਜੋ ਆਪਣੇ ਕੇਸਿਸ ਵੱਧ ਰਹੇ ਨੇ, ਉਹ ਕਿਉਂ ਵੱਧ ਰਹੇ ਆ? ਕੋਈ ਕਿਸੇ ਨਾਲ ਆਪਣੀ ਗੱਲਾਂ ਸ਼ੇਅਰ ਨਹੀਂ ਕਰਦੇ, ਕੋਈ ਨਾ ਉਹਨਾਂ ਦਾ ਫਰੈਂਡ ਸਰਕਲ ਹੁੰਦਾ, ਨਾ ਕੁਛ ਹੁੰਦਾ।
ਜੀ।
ਸੋ ਮੈਨੂੰ ਲੱਗਦਾ ਉਹਨਾਂ ਦੇ ਲਈ ਆਰਟ ਸਿੱਖਣੀ ਜਾਂ ਆਰਟ ਨੂੰ ਸਮਝ ਲੈ ਕੇ ਆਉਣੀ ਬਹੁਤ ਜ਼ਰੂਰੀ ਹੈ, ਆਰਟ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ।
ਕਿਉਂਕਿ ਪਹਿਲਾ ਟਾਈਮ ਹੁੰਦਾ ਸੀਗਾ ਤੁਹਾਨੂੰ ਬਹੁਤ ਕੀ ਰੀਅਲਿਸਟਿਕ ਡਰਾਇੰਗ ਬਣਾਉਣੀ ਪੈਂਦੀ ਸੀਗੀ, ਤੁਸੀਂ ਤਾਂ ਹੀ ਇੱਕ ਵੱਡੇ ਵੱਡੇ ਆਰਟਿਸਟ ਬਣ ਸਕਦੇ ਹੋ।
ਜੀ।
ਪਰ ਅੱਜ ਦੇ ਟਾਈਮ ਜੋ ਚੇਂਜ ਹੋ ਗਿਆ, ਠੀਕ ਹੈ।
ਜੀ।
ਅੱਜ ਤੁਸੀਂ ਲਾਈਨਾਂ ਦੇ ਨਾਲ ਜਿਹੜੇ ਆਪਣੇ ਮਨ ਦੇ ਭਾਵ ਤੁਸੀਂ ਅਗਰ ਕਿਸੇ ਵੀ ਪੈਨਿਆਂ ਦੇ ਨਾਲ ਜਾਂ ਕਿਸੇ ਵੀ ਪੇਪਰ ਦੇ ਉੱਪਰ ਵਾਹ ਰਹੇ ਹੈ ਨਾ, ਤਾਂ ਤੁਹਾਡਾ ਕਿਤੇ ਨਾ ਕਿਤੇ ਸਟ੍ਰੈਸ ਲੈਵਲ ਉਹ ਘਟੇਗਾ, ਠੀਕ ਹੈ।
ਜੀ। ਹੂੰ।
ਅਤੇ ਜੇ ਤੁਸੀਂ ਫ੍ਰੀ ਹੁੰਦੇ, ਤੁਸੀਂ ਕੀ ਕਰਿਆ ਕਰੋ, ਇੱਕ ਲਾਈਨ ਆਪਣਾ ਪੈਨ ਚੱਕੋ, ਜੋ ਤੁਹਾਡੇ ਮਨ ਦੇ ਵਿੱਚ ਲਾਈਨਸ ਆ ਰਹੀ ਹੈ, ਚਾਹੇ ਉਹ ਗਲਤ ਜਾ ਰਹੀ, ਗੋਲ, ਜਿਸ ਤਰੀਕੇ ਨਾਲ ਤੁਹਾਡੇ ਮਨ ਮਤਲਬ ਪੈਨ ਚਲਾ ਰਿਹਾ, ਉਹਨੂੰ ਚਲਾਉਣ ਦਿਓ।
ਹੂੰ। ਜੀ। ਹੂੰ।
ਜੇ ਤੁਹਾਡੀ ਅੰਦਰਲੀ ਜਿਹੜੀ ਫੀਲਿੰਗਸ ਹੈ, ਅੰਦਰਲੀ ਜਿਹੜੀ ਘੁਟਨ ਹੈ, ਅੰਦਰਲਾ ਜਿਹੜਾ ਤਣਾਅ ਹੈ, ਉਹ ਜਦੋਂ ਪੇਂਟਿੰਗ ਦੇ ਰਾਹੀਂ ਬਾਹਰ ਆਏਗਾ ਨਾ, ਤੁਸੀਂ ਦੇਖਿਓ ਕਿੰਨਾ ਰਿਲੈਕਸ ਫੀਲ ਕਰੋਗੇ।
ਜੀ। ਹੂੰ।
ਸੋ ਮੈਨੂੰ ਲੱਗਦਾ ਜਿਹੜੇ ਲੋਕ ਇਹ ਪ੍ਰੈਕਟਿਸ ਹੈ ਮਤਲਬ, ਠੀਕ ਹੈ, ਇਹ ਕਰਨਗੇ, ਡੇਲੀ ਕਰਦੇ ਆ, ਉਹ ਮੈਨੂੰ ਨਹੀਂ ਲੱਗਦਾ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣਗੇ, ਠੀਕ ਹੈ।
ਜੀ।
ਮੈਨੂੰ ਲੱਗਦਾ ਵੀ ਇੰਟਰੋਵਰਟ ਲੋਕਾਂ ਨੂੰ ਵੀ ਥੋੜ੍ਹਾ ਚਾਹੀਦਾ ਵੀ ਪੇਂਟਿੰਗ ਦੇ ਨਾਲ ਜੁੜਨ, ਠੀਕ ਹੈ, ਠੀਕ ਹੈ, ਅਤੇ ਆਪਣੀ ਫੀਲਿੰਗ ਨੂੰ ਵੈਸੇ ਸ਼ੇਅਰ ਵੀ ਕਰਨ।
ਜੀ।
ਵੈਸੇ ਸ਼ੇਅਰ ਕਰਨਾ ਬਹੁਤ ਚੰਗੀ ਗੱਲ ਹੁੰਦੀ ਹੈ। ਅਗਰ ਸ਼ੇਅਰ ਨਹੀਂ ਕਰ ਪਾ ਰਹੇ ਹੋ, ਠੀਕ ਹੈ, ਤਾਂ ਆਪਣੀ ਪੇਂਟਿੰਗ ਦੇ ਵਿੱਚ ਆਪਣੇ ਆਹ ਜਿਹੜੇ ਕਾਗਜ਼ ਦੇ ਉੱਪਰ ਜਾਂ ਪੈਨ ਦੇ ਨਾਲ ਕੁਛ ਨਾ ਕੁਛ ਡਰੋਇੰਗ ਜ਼ਰੂਰ ਕਰਨ ਡੇਲੀ ਲਾਈਫ ਦੀ, ਅਤੇ ਤਾਂ ਹੀ ਉਹ ਸਟ੍ਰੈਸ ਤੋਂ ਬਾਹਰ ਆ ਸਕਦੇ ਆ।
ਜੀ। ਜੀ। ਸੋ ਰਵੀ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਕੱਢਿਆ ਹੈ ਨਾ ਤੇ ਹੋਰਾਂ ਨੂੰ ਵੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਸੀਂ ਜਿਹੜੀ ਪੇਂਟਿੰਗ ਦੇ ਜ਼ਰੀਏ ਕਿਵੇਂ ਆਪਦੇ ਮਨ ਦੇ ਜਿਹੜੇ ਬਲਬਲਾ ਹੈ ਜਾਂ ਫਿਰ ਉਹ ਤਣਾਅ ਨੂੰ ਘਟਾ ਸਕਦੇ ਹੋ ਨਾ।
ਬਿਲਕੁਲ ਜੀ।
ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸੀ ਸਾਡੇ ਨਾਲ ਰਵੀ ਰਵਰਾਜ, ਜੋ ਕਿ ਦੱਸਿਆ ਉਹਨਾਂ ਨੇ ਕਿ ਕਿਵੇਂ ਪੇਂਟਿੰਗ ਦੇ ਜ਼ਰੀਏ ਤੁਸੀਂ ਆਪਣਾ ਕਰੀਅਰ ਵੀ ਬਣਾ ਸਕਦੇ ਹੋ, ਕਿਵੇਂ ਉਹ ਪੇਂਟਿੰਗ ਨੂੰ ਜੋ ਕਿ ਬਚਪਨ ਦਾ ਸ਼ੌਂਕ ਸੀਗਾ ਤੇ ਅੱਗੇ ਵੀ ਵਧਾ ਰਹੇ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਲਈ। ਫਿਲਹਾਲ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।